ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਲਹਿੰਦਾ ਪੰਜਾਬ ਹੋਵੇ, ਨੁਕਸਾਨ ਅੱਜ ਦੋਨਾਂ ਦਾ ਹੋ ਰਿਹਾ ਹੈ ਕਿ ਪ੍ਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ ਆਉਣ ਵਾਲੇ ਦਿਨਾਂ 'ਚ ਉਹੀ ਦੁਬਾਰੇ ਬਹਾਰਾਂ ਆਉਣ।
ਹਾਂਜੀ, ਬਾਰੇ।
2016 ਮਾਡਲ ਟਰੈਕਟਰ ਹੈ ਬਾਈ ਜੀ, ਟਰਬੋ ਵਾਲਾ ਟਰੈਕਟਰ ਹੈ, ਜੂਜੀ ਗੇਅਰ 'ਚ ਹੈ, 16 ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ 855 2022 ਮਾਡਲ, ਪੁਰਾਣੀ ਸ਼ੋਅ ਵਾਲਾ ਟਰੈਕਟਰ ਹੈ, 13,500 ਰੁਪਏ ਦਾ ਬੰਪਰ ਟੈਂਕੀ ਵਾਲਾ ਲੱਗਿਆ ਹੋਇਆ, ਪੰਜਾਬ ਨੰਬਰ ਹੈ, ਪਿਓਰ 21 ਮਾਡਲ ਹੈ, ਸੈਕੰਡ ਓਨਰ ਟਰੈਕਟਰ ਹੈ, 60 HP ਵਾਲਾ ਟੌਪ ਮਾਡਲ ਟਰੈਕਟਰ ਹੈ ਬਾਈ ਜੀ, 3 ਸਪੀਡ ਹੈ, ਚੇਂਜਰ ਗੇਅਰ ਵਾਲਾ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੋਈ ਕਹੀ ਜਾਵੇ ਹੱਕ ਥਾਪੜ ਕੇ ਵੀ ਮੇਰੇ ਟਰੈਕਟਰ ਤੇ ਕਲਮ ਨਹੀਂ ਲੱਗੀ, ਜਿੰਨੇ ਮੰਡੀ 'ਚ ਵਪਾਰੀ ਦਾ ਟਰੈਕਟਰ ਹੈ ਵੀਰੇ, ਮਾੜੇ ਮੋਟੇ ਰੰਗ ਬਣਾ ਬਚ ਨਹੀਂ ਸਕਦਾ।
ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ talwandi sabho tractor mandi। ਸਾਡੇ ਨਾਲ ਬਾਈ ਬਲਵਿੰਦਰ ਜੁੜਿਆ। ਸਤਿ ਸ੍ਰੀ ਅਕਾਲ ਬਾਈ ਬਲਵਿੰਦਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਾਫੀ ਟਾਈਮ ਬਾਅਦ ਆਪਣੀ ਵੀਡੀਓ ਬਣ ਰਹੀ ਹੈ।
ਹੋਰ ਧੰਨਵਾਦ ਬਾਈ। ਪਹਿਲਾਂ ਤਾਂ ਤੁਹਾਡਾ ਇੱਕ ਤੁਹਾਡੇ ਦਰਸ਼ਕਾਂ ਨੂੰ ਬੇਨਤੀ ਹੈ ਵੀਰੇ ਤੁਹਾਡੇ ਚੈਨਲ ਦੇ ਜ਼ਰੀਏ, ਭਰਾਵੋ ਅੱਜ ਦੇ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ ਹੜ੍ਹਾਂ ਕਾਰਨ ਕੀ ਬਣੇ ਹੋਏ ਆ।
ਹਾਂ ਹਾਂਜੀ ਹਾਂਜੀ
ਬੇਨਤੀ ਆ ਸਾਰੇ ਭਰਾਵਾਂ ਨੂੰ, ਆਪਾਂ ਜੋ ਵੀ ਆਪਦੇ ਤਨ ਮਨ ਧਨ ਨਾਲ ਸੇਵਾ ਕਰ ਰਹੇ ਆ ਉਹਨੇ ਦੁਖੀ ਲੋਕਾਂ ਵਾਸਤੇ, ਇੱਕ ਉਹਨਾਂ ਦੇ ਨਾਲ ਇੱਕ ਆਪਾਂ ਆਪਣੇ ਮਨੋਂ ਅਰਦਾਸ ਜ਼ਰੂਰ ਕਰੀਏ ਪ੍ਰਮਾਤਮਾ ਅੱਗੇ, ਪ੍ਰਮਾਤਮਾ ਸੱਚੇ ਪਾਤਸ਼ਾਹ ਪੰਜਾਬ ਤੇ ਪੰਜਾਬੀਅਤ ਤੇ ਪੰਜਾਬ ਦੇ ਲੋਕਾਂ ਤੇ ਰਹਿਮ ਕਰ, ਚਾਹੇ ਚੜ੍ਹਦਾ ਪੰਜਾਬ ਹੋਵੇ ਚਾਹੇ ਲਹਿੰਦਾ ਪੰਜਾਬ ਹੋਵੇ, ਨੁਕਸਾਨ ਅੱਜ ਦੋਨਾਂ ਦਾ ਹੋ ਰਿਹਾ ਹੈ ਕਿ ਪ੍ਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ ਆਉਣ ਵਾਲੇ ਦਿਨਾਂ 'ਚ ਉਹੀ ਦੁਬਾਰੇ ਬਹਾਰਾਂ ਆਉਣ।
ਹਾਂਜੀ।
ਕਿਉਂਕਿ ਤਾਂ ਕਰਕੇ ਦੇਖਣ ਵਾਲੇ ਭਰਾ ਵਿੱਚ ਕਹਿੰਦੇ ਹੋਣਗੇ ਯਾਰ ਪੰਜਾਬ ਡੁੱਬੀ ਜਾਂਦਾ ਹੈਗਾ, ਇਹਨਾਂ ਨੂੰ ਵੀਡੀਓ ਦੀ ਬਣੀ ਹੈ, ਪਰ ਸਾਡੇ ਵੀ ਵੀਰੋ ਧੰਦਾ ਇਹ ਵੀ ਮਜਬੂਰੀ ਹੈ, ਠੀਕ ਹੈ ਜੀ।
ਮਜਬੂਰੀ ਹੈ, ਸਾਡਾ ਧੰਦਾ ਹੈ।
ਪਰ ਅਸੀਂ ਉਹਨਾਂ ਲਈ ਹੋਰ ਤਾਂ ਨਹੀਂ ਕੁਝ ਕਰ ਸਕਦੇ, ਅਸੀਂ ਅਰਦਾਸ ਜ਼ਰੂਰ ਕਰ ਸਕਦੇ ਹਾਂ, ਪ੍ਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ ਦੁਬਾਰਾ ਉਹਨਾਂ ਲੀਹਾਂ ਤੇ ਪੰਜਾਬ ਆਵੇ।
ਹਾਂਜੀ ਹਾਂਜੀ। ਤੇ ਹੁਣ ਅੱਜ ਕਿੰਨੇ ਕੁ ਟਰੈਕਟਰ ਦਿਖਾ ਰਹੇ ਆ?
6-7 ਟਰੈਕਟਰ ਦਿਖਾ
ਠੀਕ ਹੈ, ਕਾਪੀ ਕਾਗਜ਼
ਕਾਪੀ ਕਾਗਜ਼ ਦਾ ਬੇਫਿਕਰ ਹੋ ਜਾਓ, ਤਾਂ ਕਹਿਣ ਦੀ ਲੋੜ ਨਹੀਂ ਸਿਕੰਦਰ ਬਾਈ, ਲੋੜ ਨਹੀਂ।
ਕਹਿਣ ਦੀ ਲੋੜ ਨਹੀਂ।
ਹਾਂਜੀ ਹਾਂਜੀ ਸਿਕੰਦਰ, ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ, ਸਾਰੇ ਟਰੈਕਟਰਾਂ ਤੇ ਆਪਣੇ ਤੋਂ ਲੋਨ ਹੋ ਜੂ।
ਠੀਕ ਹੈ, ਹੁਣ ਆਪਾਂ ਹੌਲੈਂਡ ਤੋਂ ਸਟਾਰਟ ਕਰਦੇ ਆ। ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਵੀ ਭਰਾ ਨੇ ਕੋਈ ਲੋਨ ਕਰਾ ਕੇ ਲੈਣਾ, ਕੋਈ ਪੁਰਾਣਾ ਵਿੱਚ ਟਰੈਕਟਰ ਕਟਾਉਣਾ ਤਾਂ ਆਪਣੇ ਨਾਲ ਸੰਪਰਕ ਕਰ ਜੀ।
ਹਾਂਜੀ। ਠੀਕ ਹੈ ਜੀ। ਹੁਣ ਆਪਾਂ 3730 ਤੋਂ ਸਟਾਰਟ ਕਰਦੇ ਆ, ਪਲੱਸ ਯੂਜੀ ਗੇਅਰ ਵਾਲਾ।
ਹਾਂਜੀ,
ਬਾਈ ਦੱਸੀ ਬਲਵਿੰਦਰ ਇਹਦੇ ਬਾਰੇ।
2016 ਮਾਡਲ ਟਰੈਕਟਰ ਹੈ ਬਾਈ ਜੀ, ਟਰਬੋ ਵਾਲਾ ਟਰੈਕਟਰ ਹੈ, ਜੂਜੀ ਗੇਅਰ 'ਚ ਹੈ, 16 ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ, 5,85,000 ਰੁਪਏ ਡਿਮਾਂਡ ਹੈ ਜੀ, 5.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਹਾਂਜੀ। ਅੱਛਾ ਜੀ। 5.5 ਲੱਖ ਦਾ ਬਣੂ, ਕਨੋਪੀ ਵਗੈਰਾ ਲੱਗੀ ਹੋਈ ਆ, ਸਾਊਂਡ ਸਿਸਟਮ ਵਿੱਚ ਜਾਊ।
ਹਾਂਜੀ ਹਾਂਜੀ ਹਾਂਜੀ, ਮਿਲ ਜੂ ਬਾਈ ਜੀ, ਮਿਲ ਜੂ, ਬਿੱਲ ਮਿਲ ਜੂ।
ਮੈਨੂੰ ਆਹ ਟਾਇਰਾਂ ਦਾ ਬਿੱਲ ਮਿਲ ਜੂਗਾ ਯਾਰ, ਟਾਇਰਾਂ ਦਾ ਬਿੱਲ ਮਿਲ ਜੂ, ਟਾਇਰ ਬਿਲਕੁਲ ਨਵੇਂ ਨੇ।
ਕੋਈ ਅਗਲਾ ਕਵੇ ਵੀ ਬਾਈ ਜੀ ਆ ਕੇ ਮਾੜੀ ਮੋਟੀ ਟੱਚਿੰਗ ਫਚਿੰਗ ਹੋਈ ਵੀ ਹੈ, ਮਗਰਾੜਾਂ ਦੀ ਹੋਈ ਹੈ, ਅਗਲੇ ਹਿੱਸੇ ਦੀ ਹੋਈ ਵੀ ਹੈ, ਮੁੜ ਕੇ ਅਗਲਾ ਗਾਲਾਂ ਦੇਈ ਜਾਂਦਾ ਬਾਈ ਆ ਕੇ ਵੀ ਦੂਰੋਂ ਸੱਦ ਲਿਆ ਸਾਨੂੰ ਦੱਸਿਆ ਨਹੀਂ ਸੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਠੀਕ ਹੈ, 5-7% ਟੱਚਿੰਗ ਫਚਿੰਗ ਹੁੰਦੀ ਹੈ, ਜਿਹੜੇ ਤੇ ਜਿਵੇਂ ਓਰੀਜਨਲ ਹੋਇਆ ਅਸੀਂ ਤੁਹਾਨੂੰ ਦੱਸ ਦਾਂਗੇ ਬਾਈ ਜੀ ਇਹ ਤੇ ਹੈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਬੰਪਰ ਬੰਪਰ ਕਰਾਉਣਾ ਕਿਉਂਕਿ ਮਾੜਾ ਮੋਟਾ ਟੱਕ ਟੱਲੂ ਹੋਵੇ ਬਾਈ ਜੀ, ਕੋਈ ਮਰਜ਼ੀ ਕੋਈ ਕਹੀ ਜਾਵੇ ਹੱਕ ਥਾਪੜ ਕੇ ਵੀ ਮੇਰੇ ਟਰੈਕਟਰ ਤੇ ਕਲਮ ਨਹੀਂ ਲੱਗੀ, ਜਿੰਨੇ ਮੰਡੀ 'ਚ ਵਪਾਰੀ ਦਾ ਟਰੈਕਟਰ ਹੈ ਵੀਰੇ, ਮਾੜੇ ਮੋਟੇ ਰੰਗ ਬਣਾ ਬਚ ਨਹੀਂ ਸਕਦਾ ਵਪਾਰੀ।
ਹਾਂਜੀ। ਬਚ ਨਹੀਂ ਸਕਦਾ।
ਹਾਂ ਠੀਕ ਹੈ ਜੀ।
ਠੀਕ ਹੈ ਜੀ। ਤੇ ਮੂਹਰੇ 55 ਆ ਗਿਆ ਬਾਈ।
855 2022 ਮਾਡਲ, ਪੁਰਾਣੀ ਸ਼ੋਅ ਵਾਲਾ ਟਰੈਕਟਰ ਹੈ, 13,500 ਰੁਪਏ ਦਾ ਬੰਪਰ ਟੈਂਕੀ ਵਾਲਾ ਲੱਗਿਆ ਹੋਇਆ
ਹਾਂਜੀ। ਠੀਕ ਹੈ, ਆਹ ਟੈਂਕੀ ਵਾਲਾ ਬੰਪਰ ਲੱਗਿਆ ਹੋਇਆ ਮਿੱਤਰੋ ਮੂਹਰੇ, ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ।
ਜੀ। ਹਾਂਜੀ, 7,40,000 ਰੁਪਏ ਡਿਮਾਂਡ ਹੈ, 7,22,000 ਦਾ ਟਰੈਕਟਰ ਮਿਲੂਗਾ, ਟੌਪ ਮਾਡਲ ਟਰੈਕਟਰ ਹੈ।
ਹਾਂਜੀ। 7,22,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ
ਇੱਧਰ ਦੀ ਮੁੰਡਾ ਕੈਮਰਾ ਮਾਰ ਦੇ, ਸਾਰਾ ਟਰੈਕਟਰ ਰੀਜਨਲ ਹੈ ਬਾਈ।
ਬਾਈ, ਮਾੜੀ ਮੋਟੀ ਤੁਹਾਨੂੰ ਮੈਂ ਪਹਿਲਾਂ ਗੱਲ ਦੱਸੀ ਹੋਈ ਹੈ ਜੀ, ਐਵੇਂ ਇਹਨਾਂ ਗੱਲਾਂ ਸੌਹਾਂ ਪਾਉਣ ਦੀ ਕੋਈ ਦਮ ਨਹੀਂ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਮਾੜਾ ਮੋਟਾ ਤਾਂ ਹੁੰਦਾ ਬਾਈ ਅਲੱਗ ਤੋਂ ਕਲੱਚ ਵਾਲਾ, ਫੁੱਲ ਪੇਂਟ ਨਹੀਂ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂ, ਫੁੱਲ ਪੇਂਟ ਨਹੀਂ ਹੋਊਗਾ। ਹਾਂ ਹਾਂ, ਇੱਕ ਟਰੈਕਟਰ ਆਪਣੇ ਕੋਲੇ 20 ਮਾਡਲ, 2019 20 19 ਮਾਡਲ, 16 ਵਾਲੇ ਟਾਇਰਾਂ ਵਾਲਾ, ਬਿਲਕੁਲ ਨਵਾਂ, ਪਹਿਲੇ ਮਾਲਕ ਦਾ ਟਰੈਕਟਰ ਹੈਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, 3 ਸਪੀਡ ਹੈ। ਉਹ ਟਰੈਕਟਰ ਮੰਡੀ ਆਇਆ ਨਹੀਂਗਾ।
ਠੀਕ ਹੈ ਜੀ।
ਹਾਲੈਂਡ 3630 ਖੜਾ ਘਰੇ ਨਹੀਂ ਉਹ ਮਾਡਲ, 2001 ਮਾਡਲ, 2016 ਮਾਡਲ 855, ਅਗਲੀ ਮੰਡੀ ਆ ਜਾਣਗੇ ਟਰੈਕਟਰ।
ਹਾਂਜੀ, ਠੀਕ ਹੈ ਜੀ।
ਉਹ ਉੱਥੇ ਨੌਰੇ 'ਚ ਖੜਿਆ।
ਠੀਕ ਹੈ ਜੀ। ਅੱਗੇ ਕਿਹੜਾ ਆ ਗਿਆ ਆਪਣਾ?
2021 ਮਾਡਲ ਸੋਨਾਲੀਕਾ 750
2021 ਮਾਡਲ ਸੋਨਾਲੀਕਾ 750 ਆ ਗਿਆ ਬਾਈ।
ਜੀ, 5,90,000 ਡਿਮਾਂਡ ਹੈ, ਪੰਜਾਬ ਨੰਬਰ ਹੈ, ਪਿਓਰ 21 ਮਾਡਲ ਹੈ, 5,55,000 ਦਾ ਸੌਦਾ, ਤਿੰਨੇ ਪੰਜ ਤੇ ਤਿੰਨ ਜ਼ੀਰੋਆਂ ਪਿੱਛੇ, ਤਿੰਨ ਪੰਜ ਤਿੰਨ ਜ਼ੀਰੋ,
ਦੱਸੀ ਬਾਈ ਇਹਦੇ ਬਾਰੇ ਪ੍ਰੋਪਰ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤਿੰਨ ਜ਼ੀਰੋ, ਠੀਕ ਹੈ, ਤਿੰਨੇ ਪੰਜ ਤਿੰਨੇ ਜ਼ੀਰੋ ਆ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
4.5 ਲੱਖ ਦਾ ਲੋਨ ਹੋ ਜੂ,
4.5 ਲੱਖ ਦਾ ਬਾਈ ਕਹਿੰਦਾ ਲੋਨ ਹੋ ਜੂ। ਤੇ ਟਰੈਕਟਰ ਇੰਜਨ ਗੇਅਰ ਦਾ ਬਾਈ ਜਮਾ ਓਕੇ ਹੈ।
ਜਮਾ ਓਕੇ ਬਾਈ। ਬਾਹ ਕੇ ਚੈੱਕ ਕਰਕੇ ਬੇਸ਼ੱਕ ਅਗਲਾ ਤੋੜ ਕੇ ਦਿਖਾ ਦੇ ਯਾਰ, ਆਪਣਾ ਜਿੰਨਾ ਚਿਰ ਸੌਦਾ ਨਹੀਂ ਅਗਲੇ ਦਾ।
ਠੀਕ ਹੈ।
ਹੋਰ ਦੱਸ।
ਤੇ ਮੂਹਰੇ ਆ ਗਿਆ 3730, ਕਿਸੇ ਦਾ ਹੀ।
ਇਹ ਕਿਸੇ ਦਾ ਬਾਈ।
ਚਲੋ ਆ ਜਾਓ।
ਅੱਗੇ ਵਰਲਡ ਟਰੈਕ 60 ਹੈ,
ਵਰਲਡ ਟਰੈਕ 60 ਆ ਗਿਆ, ਦੱਸੀ ਬਾਈ।
ਸੈਕੰਡ ਓਨਰ ਟਰੈਕਟਰ ਹੈ, 60 HP ਵਾਲਾ ਟੌਪ ਮਾਡਲ ਟਰੈਕਟਰ ਹੈ ਬਾਈ ਜੀ, 3 ਸਪੀਡ ਹੈ, ਚੇਂਜਰ ਗੇਅਰ ਵਾਲਾ, ਚੰਗਾ ਟਰੈਕਟਰ ਆ ਪੂਰਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਟਾਇਰ 17,500 ਦੇ ਲਾਇੰਸ ਕੰਪਨੀ ਦੇ ਵੱਡੇ ਪਾਏ ਹੋਏ ਆ 916 ਵਾਲੇ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਠੀਕ ਹੈ ਜੀ, ਇੱਕ ਨੰਬਰ ਬਾਈ ਜੀ।
ਇੰਜਨ ਗੇਅਰ ਦਾ ਇੱਕ ਨੰਬਰ ਹੈ।
ਡਿਮਾਂਡ 4,95,000, 4,75,000 ਦਾ ਦੇਣਾ
4,75,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਦੇਣਾ। ਹਾਂਜੀ ਹਾਂਜੀ ਹਾਂਜੀ।
ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ 3730।
ਅੱਗੇ 36 ਦੀ 2012 ਮਾਡਲ ਟਰੈਕਟਰ ਆ ਬਾਈ ਜੀ, ਪਲੱਸ ਵਾਲਾ ਟਰੈਕਟਰ ਆ, 55 HP category ਚ।
ਹਾਂਜੀ, ਠੀਕ ਹੈ ਜੀ।
ਟਰੈਕਟਰ ਦੇ ਟਾਇਰ 75 ਤੋਂ 80 ਪੈਸੇ ਆ।
ਹਾਂਜੀ, ਠੀਕ ਹੈ ਜੀ।
ਚਲਾਈ ਦਾ ਟਰੈਕਟਰ ਮੈਸੀ ਹੈ। ਮੈਸੀ ਮੈਂ ਤਾਂ ਕਿਹਾ, ਡੈਕਸਨਾਂ ਦੀ ਇਹਨਾਂ ਦੀ ਆਵਾਜ਼ ਹੁੰਦੀ ਆ ਸੋਨਾਲੀਕਾ ਇਹਦੀ ਹਾਲੈਂਡ ਦੀ, ਭੋਰਾ ਵੀ ਬਾਈ ਚੂੰ ਦੀ ਆਵਾਜ਼ ਨਹੀਂ, ਸੁੱਤਾ ਟਰੈਕਟਰ ਹੈ।
ਹਾਂਜੀ, ਹਾਲੈਂਡ ਦੀ। ਠੀਕ ਹੈ ਜੀ।
ਇੰਜਨ ਗੇਅਰ ਦਾ ਇੱਕ ਨੰਬਰ, ਕਾਪੀ ਕਾਗਜ਼ਾਂ ਦਾ, ਪਹਿਲੇ ਮਾਲਕ ਦਾ ਟਰੈਕਟਰ ਹੈ।
ਠੀਕ ਹੈ ਜੀ।
ਨੰਬਰ ਹਰਿਆਣੇ ਦਾ, NOC ਜਿੱਥੋਂ ਦੀ ਕਹੋਗੇ ਉੱਥੋਂ ਦੀ ਕਢਾ ਕੇ ਦੇਵਾਂਗੇ।
ਠੀਕ ਹੈ ਜੀ।
4,95,000 ਰੁਪਏ ਡਿਮਾਂਡ ਹੈ ਜੀ, 75,000 ਦਾ ਇਹ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। 4,75,000 ਦਾ ਮਿੱਤਰੋ ਟਰੈਕਟਰ ਬਣੂ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਚਾਰ ਸਪੇਰੇ।
ਹਾਂਜੀ
ਇੰਜਨ ਗੇਅਰ ਦਾ ਬਾਈ ਕਹਿੰਦਾ ਸਾਰਾ ਰੰਗ ਪੇਂਟ ਦਾ ਓਕੇ ਹੈ।
ਹਾਂਜੀ,
ਤੇ ਸਾਈਡ ਗੇਅਰ 'ਚ ਆ ਗਿਆ, ਛਤਰੀ ਮਿਲੂ ਇਹਦੇ ਨਾਲ,
ਸਭ ਕੁਝ ਮਿਲੂ ਵੀਰੇ, ਇਕੱਲੀ ਟੂਲ ਕਿੱਟ ਤੋਂ ਬਿਨਾਂ।
ਟੋਲ ਕਿੱਟ ਤੋਂ ਬਿਨਾਂ ਸਭ ਕੁਝ ਮਿਲੂਗਾ।
ਹਾਂਜੀ,
ਮੂਹਰੇ ਆ ਗਿਆ 6055, ਦੱਸੀ ਬਾਈ ਬਲਵਿੰਦਰ।
6055 2014 ਮਾਡਲ ਹੈ, ਸੈਕੰਡ ਓਨਰ ਟਰੈਕਟਰ ਹੈ।
ਠੀਕ ਹੈ ਜੀ।
ਸਮਾਨ ਜਿਵੇਂ ਖੜਾ ਐਵੇਂ ਜਿਵੇਂ ਸ਼ੋ ਛੱਪੇ ਦਾ ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਆ।
ਹਾਂਜੀ
ਦੇਖ ਟੱਕ ਜੇ ਦਿਖਾ ਦੇ ਵੀਰੇ, ਆ ਉਵੇਂ ਜਿਵੇਂ ਪਏ ਆ ਜਿਹੜੇ ਹੈਗੇ ਆ, ਕੋਈ ਕਲਮ ਨਹੀਂ ਲੱਗੀ ਤੇ।
ਹਾਂਜੀ, ਠੀਕ ਹੈ ਜੀ।
ਇਹ ਕੀ ਕਹਿਣਾ, ਮਾੜਾ ਮੋਟਾ ਬੰਪਰ ਬੰਪਰ ਹੋ ਸਕਦਾ ਪੇਂਟ, ਇਹ ਓਰੀਜਨਲ ਪੇਂਟ ਦਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, 4,65,000 ਰੁਪਏ ਡਿਮਾਂਡ, 4.5 ਲੱਖ ਰੁਪਏ ਦਾ ਟਰੈਕਟਰ ਹੋ ਸਕਦਾ ਮੌਕੇ ਤੇ ਹੋਰ ਮਾਨਤਾਨ ਕਰਦਾ।
ਤੇ ਮੌਕੇ ਤੇ ਹੋਰ ਵੀ ਮਾਨਤਾਨ ਹੋ ਸਕਦਾ ਬਾਈ।
ਹਾਂਜੀ
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਹੈ।
ਹਾਂਜੀ,
ਤੇ ਮੂਹਰੇ ਆ ਜਾਓ, ਟਰੈਕਟਰ ਦੀ ਅਗਲੇ ਦੀ ਗੱਲ ਕਰੀਏ ਆਪਾਂ 969 ਦੀ, ਇਹਦੇ ਬਾਰੇ ਦੱਸੀ ਬਾਈ।
69 969 2021 ਮਾਡਲ ਟਰੈਕਟਰ ਹੈ ਬਾਈ ਜੀ, 7 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਹੈ, 7,15,000 ਦਾ ਟਰੈਕਟਰ ਦਾ ਸੌਦਾ ਹੋ ਜੂ।
ਹਾਂਜੀ, ਠੀਕ ਹੈ ਜੀ। ਅੱਛਾ ਜੀ। ਤੇ ਸਾਰਾ ਓਰੀਜਨਲ ਹੈ।
6 ਲੱਖ ਦਾ ਇਹ ਮਾੜੀ ਮੋਟੀ ਟੱਚਿੰਗ ਹੈਗੀ ਹੈ।
ਠੀਕ ਹੈ। ਇੰਜਨ ਗੇਅਰ ਦਾ?
5.5 ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜੂ, ਇੰਜਨ ਗੇਅਰ ਦਾ ਇੱਕ ਨੰਬਰ ਹੈ।
ਠੀਕ ਹੈ ਜੀ।
ਪਹਿਲੇ ਮਾਲਕ ਦਾ ਨੰਬਰ ਹਰਿਆਣਾ NOC, ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ।
ਠੀਕ ਹੈ, ਇਹਨੂੰ ਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂ ਬਾਈ।
ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹਾਂਜੀ।
ਤੇ ਬਾਈ ਜੀ, ਇਸ ਤੋਂ ਇਲਾਵਾ ਘੁਮਾਣ ਹੋਰ ਵੀ ਹੁੰਦੇ ਆ?
ਹੋਰ ਟਰੈਕਟਰ ਹੈਗੇ ਬਾਈ, ਨੌਰੇ 'ਚ ਖੜੇ ਆ।
ਨੌਰੇ 'ਚ ਖੜੇ ਆ?
ਹਾਂ।
ਕਿੰਨੇ ਕੁ ਨੇ?
ਟਰੈਕਟਰ ਖੜੇ ਚਾਰ ਕੁ ਟਰੈਕਟਰ ਹੋਰ ਖੜੇ।
ਚਾਰ ਕੁ ਟਰੈਕਟਰ ਨੌਰੇ 'ਚ ਖੜੇ ਆ। ਨੌਰਾ ਕਿੱਥੇ ਆ ਬਾਈ?
ਕੋਟ ਸ਼ਮੀਰ ਪਿੰਡ ਹੈ ਜੀ ਆਪਣਾ, ਬਠਿੰਡਾ ਮਾਨਸਾ ਰੋਡ ਤੇ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਘੁਮਾਣ ਬਾਈ?
ਮੋਬਾਈਲ ਨੰਬਰ ਹੈਗਾ ਜੀ ਆਪਣਾ 9465562000, 9465562000 ਆਪਣਾ ਬਾਈ ਜੀ ਮੋਬਾਈਲ ਨੰਬਰ ਹੈ। ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਚੱਲਦਾ, ਉਹ ਚੈੱਕ ਕਰ ਸਕਦੇ ਹੋ।
ਠੀਕ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਬਾਈ ਜੀ, ਮਿਹਰਬਾਨੀ, ਸ਼ੁਕਰੀਆ ਤੁਹਾਡਾ ਆਉਣ ਲਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਸਹੀ ਹੈ।
ਸਤਿ ਸ੍ਰੀ ਅਕਾਲ ਜੀ।